ਮਿਤੀ ਅਠਾਈ ਉਨੱਤੀ ਇੱਕ ਦੋ ਹਜ਼ਾਰ ਛੱਬੀ ਦੀ ਇੰਟਰਵੀਨਿੰਗ ਨਾਈਟ ਨੂੰ ਇੱਕ ਮਜੀਠਾ ਰੋਡ ਥਾਣੇ ਦੇ ਏਰੀਆ 'ਚ ਇੱਕ ਕਤਲ ਹੋਇਆ ਸੀ ਲੇਡੀ ਦਾ, ਜਿਹਦਾ ਨਾਮ ਹੈ ਵੀਨਾ ਰਾਣੀ, wife of late Nand Kishore, resident of Indira Colony, Majitha Road. ਜਦੋਂ ਕਤਲ ਬਾਰੇ ਅ, ਪਤਾ ਚੱਲਿਆ ਤੇ ਮਜੀਠਾ ਰੋਡ ਪੁਲਿਸ ਸਟੇਸ਼ਨ ਨੇ ਐਫ ਆਈ ਆਰ ਦਰਜ ਕੀਤੀ, ਐਫ I R number ਇੱਕੀ ਡੇਟਡ ਉਨੱਤੀ ਇੱਕ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਪੰਜ ਐਂਡ ਤਿੰਨ ਪੰਜ ਬੀ ਐਨ ਐਸ ਐਕਟ। ਤੇ ਨਾਲ ਦੇ ਨਾਲ ਜਿਵੇਂ ਅ, ਕਤਲ ਦਾ ਪਤਾ ਚੱਲਿਆ, ਐਫ ਆਈ ਆਰ ਦਰਜ ਹੋਈ ਤੇ ਸ਼੍ਰੀ ਵਿਨੀਲਾ ਜੀ ਸਾਡੇ ਏ ਡੀ ਸੀ ਪੀ ਟੂ, ਗਗਨ ਜੀ ਸਾਡੇ ਏ ਸੀ ਪੀ ਨਾਰਥ, ਕਿਰਨਦੀਪ ਸਾਡੇ ਐਸ ਐਚ ਓ ਸਦਰ, ਟੀਮਸ ਬਣਾਈਆਂ ਇਹਨਾਂ ਨੇ ਤੇ ਮਰਡਰ ਟ੍ਰੇਸ ਕਰਨ ਲਈ ਟੀਮਸ ਰਵਾਨਾ ਕੀਤੀਆਂ ਸਾਰਾ ਹਿਊਮਨ ਇੰਟੈਲੀਜੈਂਸ ਦੇ ਥਰੂ ਤੇ ਟੈਕਨੀਕਲ ਇੰਟੈਲੀਜੈਂਸ ਦੇ ਥਰੂ। ਤੇ ਸਾਨੂੰ ਅ, ਅਸੀਂ ਘੋਖ ਪੜਤਾਲ ਹੋਰ ਵੀ ਕੀਤੀ ਤੇ ਸਾਨੂੰ ਪਤਾ ਚੱਲਿਆ ਕਿ ਜਿਹੜੀ ਵੀਨਾ ਰਾਣੀ, ਵਾਈਫ ਆਫ ਲੇਟ ਨੰਦ ਕਿਸ਼ੋਰ ਹੈ, ਇਹ ਆਪਣੇ ਘਰ 'ਚ ਰਹਿੰਦੀ ਸੀ ਆਪਣੇ ਬੇਟੇ ਨਾਲ, ਜਿਹਦਾ ਨਾਮ ਹੈ ਵਰਿੰਦਰ ਕੁਮਾਰ ਅਲਾਇਸ ਬੱਲੂ। ਤੇ ਜਦੋਂ ਅਠਾਈ ਉਨੱਤੀ ਤਰੀਕ ਨੂੰ ਆਪਣਾ ਵਰਿੰਦਰ ਕੁਮਾਰ ਅਲਾਇਸ ਬੱਲੂ ਤੇ ਇਹਨਾਂ ਦੇ ਦੋ ਕਿਰਾਏਦਾਰ, ਇੱਕ ਦਾ ਨਾਮ ਹੈ ਗੁਰਦੇਵ ਸਿੰਘ, ਇੱਕ ਦਾ ਨਾਮ ਹੈ ਸ਼ਮਸ਼ੇਰ ਸਿੰਘ, ਇਹਨਾਂ ਦੀ ਉਮਰ ਅਠਾਈ ਤੇ ਉਨੱਤੀ ਸਾਲ ਹੈਗੀ ਹੈ। ਤੇ ਜਿਹੜਾ ਗੁਰਦੇਵ ਸਿੰਘ ਹੈ, ਉਹ ਪਿਛਲੇ ਡੇਢ ਦੋ ਸਾਲ ਤੋਂ ਮੀਨਾ ਕੁਮਾਰੀ ਦੇ ਘਰ ਅ, ਕਿਰਾਏ ਤੇ ਰਹਿ ਰਿਹਾ ਸੀਗਾ ਤੇ ਪਿਛਲੇ ਇੱਕ ਸਾਲ ਤੋਂ ਇਹਨੇ ਆਪਣਾ ਦੋਸਤ ਜਿਹੜਾ ਸ਼ਮਸ਼ੇਰ ਹੈ, ਉਹ ਵੀ ਉੱਥੇ ਕਿਰਾਏ ਤੇ ਆਪਣੇ ਨਾਲ ਹੀ ਰੱਖਿਆ ਹੋਇਆ ਸੀ, ਕਿਉਂਕਿ ਸ਼ਮਸ਼ੇਰ ਦਾ ਆਪਣੀ ਵਾਈਫ ਨਾਲ ਥੋੜਾ ਡਿਸਪਿਊਟ ਚੱਲ ਰਿਹਾ ਸੀ। ਉਹ ਵੀ ਘਰ-ਬਾਰ ਛੱਡ ਕੇ ਆਪਣੇ ਦੋਸਤ ਗੁਰਦੇਵ ਕੋਲ ਆ ਕੇ ਰਹਿ ਰਿਹਾ ਸੀ। ਤੇ ਉਸ ਰਾਤ ਨੂੰ ਗੁਰਦੇਵ, ਸ਼ਮਸ਼ੇਰ ਤੇ ਵਰਿੰਦਰ ਕੁਮਾਰ ਨੇ ਥੋੜੀ ਡਰਿੰਕ ਕੀਤੀ ਉੱਪਰ ਆਪਣੇ ਛੱਤ ਤੇ ਬੈਠ ਕੇ, ਤੇ ਜਿਹੜਾ ਕਿ ਜੋ ਕਿ ਵਰਿੰਦਰ ਕੁਮਾਰ ਨੂੰ ਲੱਗਦਾ ਕਿ ਥੋੜੇ ਉਹਦੇ ਡਰਿੰਕ ਸਪਾਈਕ ਕੀਤੀ ਸੀ, ਉਹਦੇ 'ਚ ਕੁਝ ਮਿਲਾਵਟ ਕੀਤੀ ਸੀ। ਤੇ ਉਸ ਤੋਂ ਬਾਅਦ ਉਹ ਥੱਲੇ ਚਲਾ ਗਿਆ ਆਪਣੇ ਕਮਰੇ 'ਚ। ਫਿਰ ਉਹਨੂੰ ਗੁਰਦੇਵ ਤੇ ਸ਼ਮਸ਼ੇਰ ਨੇ ਦੁਬਾਰਾ ਬੁਲਾਇਆ ਉੱਪਰ ਛੱਤ ਤੇ, ਥੋੜੀ ਹੋਰ ਜ਼ਿਆਦਾ ਡਰਿੰਕ ਇਹਨਾਂ ਨੇ ਕੀਤੀ ਤੇ ਉਸ ਤੋਂ ਬਾਅਦ ਜਦੋਂ ਆਪਣਾ ਵਰਿੰਦਰ ਕੁਮਾਰ ਅਨਕੌਂਸ਼ੀਅਸ ਹੋ ਗਿਆ ਤੇ ਉਸ ਤੋਂ ਬਾਅਦ ਗੁਰਦੇਵ ਤੇ ਸ਼ਮਸ਼ੇਰ ਨੇ ਆਪਣਾ ਥੱਲੇ ਜਾ ਕੇ ਰੂਮ ਵਿੱਚ ਜਿਹੜੀ ਵੀਨਾ ਰਾਣੀ ਹੈ, ਇਹਦੇ ਨਾਲ ਗੁੱਥਮ ਗੁੱਥੀ ਹੋਏ ਤੇ ਚੋਰੀ ਦੇ ਮੰਤਵ ਨਾਲ ਤੇ ਉਹਦੇ ਵਿੱਚ ਹੀ ਅ, ਕਤਲ ਹੋ ਗਿਆ। ਤੇ ਇਹਨਾਂ ਨੇ ਜੋ ਜੋ ਚੀਜ਼ਾਂ ਅ, ਚੋਰੀ ਕੀਤੀਆਂ, ਉਹ ਸੀਗਾ ਚਾਰ ਮੁੰਦਰੀਆਂ, ਇੱਕ ਪੇਅਰ ਈਅਰਿੰਗਸ ਤੇ ਇੱਕ ਬੈਂਗਲ। ਉਹਦੇ ਨਾਲ ਨਾਲ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਕ੍ਰਾਈਮ ਦੇ ਵਿੱਚ ਉਸ ਤੋਂ ਬਾਅਦ ਭੱਜਣ ਵਿੱਚ, ਉਹ ਵੀ ਅਸੀਂ ਬਰਾਮਦ ਕਰ ਲਿਆ, ਛੁਰੀ ਵੀ ਬਰਾਮਦ ਕਰ ਲਈ ਹੈ ਤੇ ਦੋ ਮੋਬਾਈਲ ਫੋਨ ਵੀ ਬਰਾਮਦ ਕਰ ਲਏ ਹੈ। ਇਹਨਾਂ ਨੂੰ ਅਸੀਂ ਆਪਣਾ ਚੌਦਾਂ ਤਰੀਕ ਦੇ ਲਾਗੇ ਤੱਕ, ਚੌਦਾਂ ਤਰੀਕ ਨੂੰ ਦਿੱਲੀ ਤੋਂ ਰਕਾਬਗੰਜ ਗੁਰਦੁਆਰਾ ਸਾਹਿਬ ਹੈਗਾ ਉੱਥੇ, ਉਹਦੇ ਲਾਗੇ ਅਸੀਂ ਗ੍ਰਿਫਤਾਰ ਕੀਤਾ। ਅਸੀਂ ਇਤਲਾਹ ਦਿੱਤੀ ਸੀ ਲੋਕਲ ਪੁਲਿਸ ਸਟੇਸ਼ਨ ਤੇ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਲੋਕਲ ਕੋਰਟ ਵਿੱਚ ਉੱਥੇ ਪੇਸ਼ ਕੀਤਾ, ਟ੍ਰਾਂਜ਼ਿਟ ਰਿਮਾਂਡ ਲਿੱਤਾ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆਏ ਹਾਂ ਅੰਮ੍ਰਿਤਸਰ ਤੇ ਇਹਨਾਂ ਦਾ ਹੁਣ ਸਾਨੂੰ ਪੰਜ ਦਿਨ ਦਾ ਰਿਮਾਂਡ ਮਿਲਿਆ ਤੇ ਅਸੀਂ ਹੋਰ ਵੀ ਕੁਝ ਹੋਏਗਾ ਤੁਹਾਡੇ ਸਾਹਮਣੇ ਲਿਆਵਾਂਗੇ।